ਸਾਰਿਆਂ ਨੂੰ ਪਤਾ ਹੈ ਕਿ ਅਸੀਂ ਅਕਾਲੀ ਦਲ ਨਾਲ ਆ, ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ, ਪਰ ਇੱਥੇ ਪ੍ਰਸਥਿਤੀਆਂ ਇਸ ਵੇਲੇ ਕੁਝ ਹੋਰ ਸੀ। ਕੱਲ ਨੂੰ ਤੁਸੀਂ ਕਹਿ ਦਿਓ ਅਕਾਲੀ ਹੋ, ਅਸੀਂ ਅਕਾਲੀ ਕਹਿ ਕੇ ਸਟੇਜ ਤੇ ਬੋਲੀ ਜਾਂਦੇ ਹਾਂ, ਤੁਹਾਡੇ ਅੜ ਕੇ ਖੜਾਂਗੇ। ਸਾਡਾ ਕੋਈ ਗਰੁੱਪ 'ਚ ਫੋਟੋਆਂ ਪਾਈ ਜਾਵੇ, ਸਾਡੇ ਕੋਈ ਬਾਦਲ ਕੋਲੇ ਜਾ ਕੇ ਸ਼ਿਕਾਇਤ ਕਰੀ ਜਾਵੇ, ਸਾਡਾ ਕੈਂਡੀਡੇਟ ਨਹੀਂ ਤੇ ਫਿਰ ਸਾਡਾ ਦੋਹਤਾ ਖੜਾ, ਸਾਨੂੰ ਕੌਣ ਰੋਕ ਦੂ? ਸਾਨੂੰ ਤਾਂ ਕਿਸੇ ਦੀ ਪਰਵਾਹ ਨਹੀਂ। ਸਾਰਿਆਂ ਨੂੰ ਪਤਾ ਹੈ ਕਿ ਅਸੀਂ ਅਕਾਲੀ ਦਲ ਨਾਲ ਆ, ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ, ਪਰ ਇੱਥੇ ਪ੍ਰਸਥਿਤੀਆਂ ਇਸ ਵੇਲੇ ਕੁਝ ਹੋਰ ਸੀ। ਜਦੋਂ ਮੈਂ ਇੱਥੇ ਆਇਆ, ਸਾਰਿਆਂ ਤੇ ਮੀਟਿੰਗਾਂ ਕੀਤੀਆਂ ਇਹਨਾਂ ਦੀਆਂ ਵੀ ਆਪਾਂ ਇਕੱਠ ਕਰਨਾ। ਉਹ ਮੈਨੂੰ ਸਵਾਲ ਲੱਗੇ ਕਰਨ, ਕਹਿੰਦੇ ਹੁਣ ਆ ਕੀ ਹੋ ਗਿਆ? ਮੈਂ ਕਿਹਾ ਹੋਇਆ ਕੁਛ ਨਹੀਂ, ਸਾਡਾ ਕੈਂਡੀਡੇਟ ਨਹੀਂ ਚੋਣ ਲੜ ਰਿਹਾ। ਦੋ ਗੱਲਾਂ ਇੱਥੇ ਪ੍ਰਮੁੱਖ ਹੋ ਗਈਆਂ। ਜਿਹੜਾ ਚੋਣ ਲੜ ਰਿਹਾ ਉਮੀਦਵਾਰ ਆ, ਉਹ ਸਾਡਾ ਭਾਣਜਾ, ਸਾਡਾ ਦੋਹਤਾ ਹੈ। ਇਸ ਕਰਕੇ ਅਸੀਂ ਦੂਸਰਿਆਂ ਨੂੰ ਵੋਟ ਪਾਵਾਂਗੇ, ਉਹਦਾ ਲਾਂਭਾ ਸਿਰ ਰਹਿ ਜੂ, ਤੇ ਆਪਾਂ ਕਿਉਂ ਨਾ ਸਾਰੇ ਜੁੜ ਕੇ ਆਪਣੇ ਭਾਣਜੇ ਦੀ ਮਦਦ ਕਰੀਏ, ਆਪਣੇ ਦੋਹਤੇ ਦੀ ਮਦਦ ਕਰੀਏ, ਤੇ ਸਾਡਾ ਸਾਨ ਇਹਨਾਂ ਸਿਰ ਵੀ ਹੋ ਜੂ। ਜੇ ਕੱਲ ਨੂੰ ਕੋਈ ਕੰਮ ਕਹਿਣਾ ਸਰਕਾਰ ਹੈ, ਉਹ ਕੰਮ ਵੀ ਕਰਾਉਂਦੇ ਹੋ ਜਾਂਗੇ। ਮੀਤ ਜੀ ਦਾ, ਕਿਉਂਕਿ ਜੇ ਮੈਂ ਇੱਥੇ ਬੋਲ ਕੇ ਕਰਾਂ ਉਹ ਗੱਲ ਬਣਦੀ ਨਹੀਂ। ਉਹ ਸਾਨੂੰ ਪਤਾ ਹੈ ਕਿ ਇਹਦੇ ਦਿਲ 'ਚ ਕਿੰਨਾ ਪਿਆਰ ਹੈ ਜਾਂ ਨਿਮਰਤਾ ਹੈ। ਉਹ ਨਿਮਰਤਾ ਦੀ ਪੂਜਨ ਕਰਕੇ ਹੀ ਭਰਾਵੋ ਐਮਐਲਏ ਬਣਿਆ, ਨਿਮਰਤਾ ਕਰਕੇ ਉਹ ਮੰਤਰੀ ਬਣਿਆ। ਛੇ ਛੇ ਸੱਤ ਸੱਤ ਮਹਿਕਮੇ, ਮਹਿਕਮਾ ਤਾਂ ਇੱਕ ਪੰਚਾਇਤ ਦਾ ਮੈਂਬਰ ਜੇ ਬਣ ਜੇ ਕੋਈ, ਉਹ ਨਹੀਂ ਕੁਰਸੀ ਛੱਡਦਾ, ਤੇ ਲੇਕਿਨ ਵੱਡਾ ਤਿਆਗ। ਸੋ ਇਸ ਕਰਕੇ ਇਹਨਾਂ ਦੀ ਨਿਮਰਤਾ ਦੇ ਸਦਕਾ ਇਹ ਸਾਰਾ ਕੁਝ ਹੋ ਰਿਹਾ ਹੈ। ਜੋ ਇਹਨਾਂ ਨੇ ਸਾਂਝੇ ਕੰਮਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪਿੰਡ ਦੀ ਹਮੇਸ਼ਾ ਡਿਵੈਲਪਮੈਂਟ, ਇਲਾਕੇ ਦੀ ਡਿਵੈਲਪਮੈਂਟ ਉਹ ਹੋਣੀ ਚਾਹੀਦੀ ਆ, ਜਿਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਹੁਣ ਅੱਜ ਜੇ ਇਕੱਠ ਦੀ ਗੱਲ ਕਰੀਏ, ਇਕੱਠ ਇੱਥੇ ਸਾਂਝੇ ਰੂਪ ਦੇ ਵਿੱਚ ਹੋਇਆ, ਉਹਦਾ ਕਾਰਨ ਕਿ ਭਾਈ ਸਾਡੇ ਪਿੰਡ ਦਾ ਦੋਹਤਾ ਹੈ, ਸਾਡੇ ਪਿੰਡ ਦਾ ਭਾਣਜਾ, ਨਾਲ ਖੁੱਡੀ ਕਲਾਂ ਵੱਡਾ ਪਿੰਡ ਹੈ, ਪੰਤਾਲੀ ਛਿਆਲੀ ਸੌ ਵੋਟ ਹੈ, ਨਾਲ ਬੀਕਾ ਸੂਚ ਪੱਤੀ, ਇਹ ਵੀ ਇਹਦੇ ਨਾਲ ਹੀ ਅਟੈਚ ਹੈ। ਹੁਣ ਭਾਵੇਂ ਵੱਖਰੀ ਪੰਚਾਇਤ ਬਣ ਗਈ। ਆ ਸਾਡਾ ਜਵਾਕ ਜੱਗੀ ਇੱਥੇ ਸਰਪੰਚ ਬਣਿਆ, ਨਛੱਤਰ ਹੋਣਿਆਂ ਦਾ, ਲੀਲੇ ਹੋਣਿਆਂ ਦਾ, ਸਾਰਿਆਂ ਨੇ ਬਹੁਤ ਵੱਡਾ ਜਿਹੜਾ ਕਿ ਅਸੀਂ ਇੱਥੋਂ ਨੁਮਾਇੰਦਾ ਚੁਣੀਏ, ਉਹ ਵੀ ਦਲਿਤ ਭਾਈ ਨੂੰ ਵੀ ਵੱਡਾ ਮਾਣ ਦਿੱਤਾ ਇਹਨਾਂ ਨੇ। ਇਸ ਕਰਕੇ ਇਹ ਅੱਜ ਦਾ ਇਕੱਠ ਜਿਹੜਾ ਵੱਡਾ ਇਸ ਕਰਕੇ ਹੋਇਆ ਕਿ ਸਾਰੇ ਇੱਕ ਪਾਰਟੀ ਬਾਜੀ ਨੂੰ ਭੁਲਾ ਕੇ, ਆਪਦਾ ਭਾਣਜਾ ਕਰਕੇ, ਆਪਣਾ ਦੋਹਤਾ ਸਮਝ ਕੇ ਉਹ ਇਸ ਇਕੱਠ 'ਚ ਇਕੱਠੇ ਹੋਏ ਨੇ। ਦੂਸਰੀ ਬੇਨਤੀ ਮੇਰੀ, ਮਾਨਯੋਗ ਮੰਤਰੀ ਸਾਹਿਬ ਵੀ ਬੈਠੇ ਨੇ, ਹਰਿੰਦਰ ਜੀ ਵੀ ਬੈਠੇ ਨੇ, ਬੀਕਾ ਸੂਚ ਵਾਲਿਆਂ ਦੀ ਮੈਂ ਕੋਈ ਨਿੱਜੀ ਜਾਂ ਕੋਈ ਇੱਧਰਲੀ ਉੱਧਰਲੀ ਨਹੀਂ, ਵੈਸੇ ਇਹਨਾਂ ਦੇ ਧਿਆਨ 'ਚ ਹੈ ਕਿ ਪੰਦਰਾਂ ਸਾਲ ਤੋਂ ਉਹ ਮੈਨੂੰ ਨਹੀਂ ਪਤਾ ਵੀ ਕੀ ਕਾਰਨ ਹੋਏ ਇਹਨਾਂ ਦੀਆਂ ਵੋਟਾਂ ਨਾ ਬਣ ਸਕੀਆਂ। ਇਹ ਵੋਟਾਂ ਇਹਨਾਂ ਨੇ ਅੜ ਕੇ ਇਹਨਾਂ ਦੀਆਂ ਬਣਾ ਕੇ ਦਿੱਤੀਆਂ ਤੇ ਅੜ ਕੇ ਹੀ ਸਾਰੇ ਪਾਣੀ। ਦੂਸਰੀ ਜਿਹੜੀ ਇੰਨੀ ਵੱਡੀ ਵੱਡੀ ਇਹਨਾਂ ਦੀ ਗੱਲ ਆ ਕਿ ਜਿਹੜਾ ਇਸ ਘਰਾਂ ਦੇ ਵਿਚਾਰੇ ਬਜ- ਅਹ ਮੰਤਰੀ ਜੀ, ਗਰੀਬ ਤਬਕਾ, ਤੁਹਾਡੇ ਮੈਂ ਧਿਆਨ ਚ ਲਿਆ ਦਿਆਂ, ਪਾਣੀ ਦਾ ਇਹਨਾਂ ਦਾ ਕੋਈ ਅਰੇਂਜਮੈਂਟ ਨਹੀਂ ਕਿਸੇ ਪਾਸੇ। ਘਰਾਂ ਦਾ ਪਾਣੀ ਅੰਦਰ ਹੀ ਘੁੰਮੀ ਜਾਂਦਾ ਹੈ। ਜੇ ਸੜਕ ਤੇ ਡੋਲਦੇ ਨੇ, ਫਿਰ ਸਾਡੇ ਵਰਗੇ ਤਿਲਕ ਕੇ ਡਿੱਗਦੇ ਨੇ, ਕਿਸੇ ਦੀ ਮੌਤ ਹੁੰਦੀ ਹੈ, ਉਹ ਸਿਰ ਜਿਹੜਾ ਠੋਣਾ ਇਹਨਾਂ ਦੇ ਸਿਰ ਫੁੱਟਦਾ ਹੈ। ਤੁਸੀਂ ਭਾਵੇਂ ਐਮਪੀ ਲੈਂਡ ਚੋਂ, ਭਾਵੇਂ ਪੰਜਾਬ ਸਰਕਾਰ ਚੋਂ, ਅੱਜ ਤਾਂ ਭਾਵੇਂ ਐਲਾਨ ਨਹੀਂ ਕਰ ਸਕਦੇ, ਸਾਨੂੰ ਪਤਾ ਵੀ ਜੇ ਤੁਹਾਡੇ ਦਿਲ 'ਚ ਵੜ ਗਈ ਤਾਂ ਜ਼ਰੂਰ ਪੈਸੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੇ ਕੇ ਜਾਓਗੇ। ਇਹ ਗਲੀਆਂ ਨਾਲੀਆਂ ਇਹਨਾਂ ਦੀਆਂ ਬਣ ਜਾਣ। ਇਹਨਾਂ ਨੂੰ ਐਡਾ ਜਿਵੇਂ ਵੋਟਾਂ ਵਾਲੇ ਮਾਨ ਕਰਕੇ ਤੁਹਾਡੇ ਨਾਲ ਜੁੜ ਗਏ, ਮੈਂ ਕਹਿੰਦਾ ਅਗਲੇ ਗੇੜੇ 'ਚ ਇਹ ਇਦੂੰ ਵੀ ਦੋ ਗੁਣੇ ਜੁੜ ਕੇ ਤੁਹਾਨੂੰ ਸਤਾਈ 'ਚ ਹੱਥਾਂ ਤੇ ਚੱਕਣਗੇ। ਤੀਸਰੀ ਗੱਲ, ਅ, ਇੰਸਪੈਕਟਰ ਸਾਹਿਬ, ਦੋ ਕੁ ਮਿੰਟ, ਮੈਂ ਇਹਨਾਂ ਦੇ ਦੋ ਕੁ ਮੰਗਾਂ ਧਿਆਨ ਚ ਲਿਆ ਦਿਆਂ, ਫਿਰ ਤੁਹਾਡੀ ਗੱਲ ਜ਼ਰੂਰ ਸੁਣਨਗੇ। ਇਹ ਉਹ ਵਿਅਕਤੀ ਨੇ ਜੰਡੋ ਕੇ ਕੋਠੇ ਆਹ ਸਰਦਾਰ ਨਛੱਤਰ ਸਿੰਘ ਹੋ ਗਿਆ, ਲੀਲਾ ਸਿੰਘ ਹੋ ਗਿਆ, ਮੈਂ ਵੀ ਉਸ ਵੇਲੇ ਢੀਂਡਸਾ ਸਾਹਿਬ ਦੀ ਕੋਠੀ ਇਹਨਾਂ ਦੇ ਨਾਲ ਸੀ। ਵਿਚਾਰੇ ਵੋਟਾਂ ਨੂੰ ਗਏ ਵੀ ਸਾਡੀਆਂ ਵੋਟਾਂ ਬਣ ਜਾਣ। ਪਹਿਲੀ ਗੱਲ ਤਾਂ ਕੰਮ ਕੀ ਹੋਣਾ, ਜਿਹੜਾ ਸਾਡੇ ਦੇਸ਼ ਦਾ ਨਾਗਰਿਕ ਹੀ ਨਹੀਂ ਬਣਿਆ ਵੋਟ ਤੋਂ ਬਿਨਾਂ, ਉਹਨੂੰ ਉਹਨੂੰ ਗ੍ਰਾਂਟ ਕਿਹੜੀ ਮਿਲਣੀ ਹੈ ਜਾਂ ਕੰਮ ਕਿਹੜਾ ਹੋ ਜਾਣਾ। ਹੁਣ ਇਹ ਨਾਗਰਿਕ ਬਣੇਗੇ। ਇਹਦਾ ਜਦੋਂ ਕੋਈ ਗਰੀਬ ਵਿਚਾਰਾ ਸਰਟੀਫਿਕੇਟ ਬਣਾਉਣ ਜਾਂਦਾ ਤੇ ਉਹਨੂੰ ਕਹਿੰਦੇ ਲਿਆ ਵੋਟ ਨੰਬਰ, ਵੋਟ ਉਹਦੀ ਹੁੰਦੀ ਨਹੀਂ ਸੀ। ਕਦੇ ਉਹ ਕੋਠੇ ਚੁੰਗਾਂ ਦੇ, ਕਦੇ ਹੰਡਿਆਇਆ ਪੰਚਾਇਤ 'ਚ, ਕਦੇ ਉਹ ਖੁੱਡੀ ਕਲਾਂ ਵਾਲੇ ਸਰਪੰਚ ਦੇ, ਐਂ ਵਿਚਾਰੇ ਗੇੜੇ ਖਾਈ ਜਾਂਦੇ ਸੀ। ਅੱਜ ਇਹਨਾਂ ਨੂੰ ਵੱਡਾ ਮਾਣ ਹੋ ਗਿਆ, ਜੇ ਵੋਟ ਬਣ ਗਈ ਤਾਂ ਸਰਪੰਚ ਵੀ ਬਣ ਗਏ, ਮੈਂਬਰ ਵੀ ਬਣ ਗਿਆ। ਤੁਹਾਡੇ ਕੋਲੇ ਬੈਠੇ ਆ ਸਾਰੇ। ਆ ਆ ਮੈਂਬਰ ਨਹੀਂ ਵਿਚਾਰੀ ਕਾਂਗਰਸ ਨਾਲ ਜੁੜੀ ਹੋਈ ਸੀ ਕੱਟੜ। ਮੈਂ ਇਹਨਾਂ ਦੇ ਘਰੇ ਸ਼ਾਮ ਨੂੰ ਆਇਆ, ਸਾਰਿਆਂ ਨੂੰ ਇਕੱਠੇ ਕੀਤਾ, ਬਿਠਾਇਆ ਵੀ ਗਿਲੇ ਸਿਕਵੇ ਛੱਡੋ, ਤੁਹਾਡੀਆਂ ਵੋਟਾਂ ਬਣ ਗਈਆਂ, ਸਰਪੰਚ ਚੁਣ ਲਿਆ। ਤੁਸੀਂ ਭਾਵੇਂ ਆਪਸ ਵਿੱਚ ਤਿੰਨ ਧੜਿਆਂ ਚੋਂ ਚਾਰੋਂ, ਆਪਣਾ ਭਾਣਜਾ ਯਾਰ ਆਪਾਂ ਉਹਦੀ ਮਦਦ ਕਰੀਏ। ਮੀਤ ਨੇ ਕਦੇ ਆਪਦੇ ਲਈ ਕੁਝ ਨਹੀਂ ਮੰਗਿਆ ਭਰਾਵੋ। ਮੈਂ ਤਾਂ ਇੱਕ ਇਹਦੀ ਗੱਲ ਬਹੁਤ ਵੱਡੀ ਮੰਨਦਾ ਕਿ ਯਾਰ ਮੰਤਰੀ ਪਦ ਛੱਡ ਕੇ ਪਾਰਲੀਮੈਂਟ ਦਾ ਹੁਕਮ ਲਾਤਾ ਸਰਕਾਰ ਦਾ, ਉਹ ਵੀ ਮੰਨ ਲਿਆ। ਨਹੀਂ ਤਾਂ ਅਗਲਾ ਕਹਿੰਦਾ ਮੇਰੇ ਮਗਰ ਹੂਟਰ ਇੱਧਰ ਵੱਜਦੇ ਆ, ਇੱਧਰ ਵੱਜਦੇ ਆ, ਸਰਕਾਰ ਚ ਆ ਮੈਂ ਇੱਥੇ ਮੰਤਰੀ ਆ, ਮੇਰੀ ਡੀਸੀ ਵੀ ਐਸਐਸਪੀ ਹੁਣ ਵੀ ਸੁਣਨਗੇ ਸਰਕਾਰ ਆ, ਪਰ ਇੱਕ ਅਹੁਦਾ ਛੱਡਣਾ ਬਹੁਤ ਔਖਾ। ਤੁਸੀਂ ਸਾਰੇ ਜ਼ਿੰਮੇਵਾਰ ਮੇਰੀਆਂ ਭੈਣਾਂ ਸਾਰੇ ਬੈਠੇ ਹੋ, ਮੈਂ ਤਾਂ ਤੁਹਾਡਾ ਜਵਾਕ ਆ, ਮੈਨੂੰ ਤਾਂ ਕੱਲ੍ਹ ਨੂੰ ਜੁੱਤੀਆਂ ਵੀ ਮਾਰੀ ਜਾਇਓ, ਗਾਲਾਂ ਵੀ ਕੱਢੀ ਜਾਇਓ, ਤੁਸੀਂ ਫੜ ਲਿਓ ਨੇ ਬਾਂਹ ਤੋਂ, ਜੋ ਕੰਮ ਕਹਿੰਦੇ ਅਸੀਂ ਤੁਹਾਡਾ ਅੜ ਕੇ ਕਰਦੇ ਆ। ਨਛੱਤਰ ਸਿੰਘ ਹੁਣੀ ਬੈਠੇ ਨੇ, ਕਹਿ ਦੇਣ ਵੀ ਜਦੋਂ ਤੈਨੂੰ ਹਾਕ ਮਾਰਦੇ ਆ ਤੂੰ ਆਉਂਦਾ ਨਹੀਂ, ਇਹਨੂੰ ਮੇਰੇ ਨਾਲੋਂ ਵੀ ਜ਼ਿਆਦਾ ਹਾਕ ਮਾਰ ਕੇ ਲਿਆਇਆ ਕਰਾਂਗੇ ਆਪਾਂ। ਮੈਂ ਤਾਂ ਇੰਨਾ ਕੁ ਤੁਹਾਨੂੰ ਵਿਸ਼ਵਾਸ ਦਿਵਾ ਲਊ ਵੀ ਇਸ ਕਰਕੇ ਆਪਣੀ ਕੱਲੀ ਕੱਲੀ ਵੋਟ ਬਿਨਾਂ ਪਾਰਟੀਬਾਜ਼ੀ ਤੋਂ ਸਾਰੇ ਕੁਝ ਛੱਡ ਕੇ ਆਪਾਂ ਇਹਨਾਂ ਨੂੰ ਝਾੜੂ ਦਾ ਨਿਸ਼ਾਨ ਹੈ ਇਹਨਾਂ ਦਾ, ਝਾੜੂ ਨੂੰ ਪਾ ਦਿਓ, ਆਪਣੇ ਦੋਹਤੇ ਨੂੰ ਜਿਤਿਆ ਦਿਓ। ਆਪੇ ਦੋਹਤੇ ਦਾ ਕੰਨ ਫੜ ਕੇ ਇਹਦੇ ਕੋਲੇ ਲਿਆਂਗੇ। ਕਹਿੰਦੇ ਹੁੰਦੇ ਆ ਦੋਹਤਾ ਹਰਾਮਖੋਰ ਆ, ਉਦੋਂ ਆਪਾਂ ਕਹਿਣ ਜੋਗੇ ਹੋ ਜਾਂਗੇ, ਕਰਾ ਕੰਮ ਸਾਡੇ। ਕਿਉਂ ਜੀ ਨਛੱਤਰ ਜੀ? ਤੁਹਾਡੀ ਰੇਲ ਕਹਿੰਦੇ ਅਸੀਂ ਰੁਕਦੀ ਨਹੀਂ, ਰੁਕਦੀ ਨਹੀਂ। ਮੈਂ ਕਿਹਾ ਨਛੱਤਰ ਸਾਥ ਦੇ ਦੇ, ਜੇ ਇੱਥੇ ਚੀਕਾਂ ਮਾਰਨ ਲਾਤੀ ਰੇਲ ਫੇਰ ਕਹਿ ਰੁਕਣ ਲੱਗੀ ਜੀ।
ਪੁਲ ਦੇ ਵਿੱਚ ਦੀ ਕ੍ਰਾਸ ਹੋਣ ਲੱਗੇ। ਮੈਂ ਸੁਖਬੀਰ ਜੀ ਨੂੰ ਵੀ ਕਿਹਾ ਸੀ ਵੀ ਆ ਸਾਡਾ ਪੁਲ ਬਣਵਾ ਦਿਓ, ਕਹਿੰਦੇ ਯਾਰ ਗ੍ਰਾਂਟ ਮੰਗ ਲਓ ਭਾਵੇਂ ਕਰੋੜ, ਪੁਲ ਵਾਲਾ ਕੰਮ ਔਖਾ ਹੈ। ਫਿਰ ਅਸੀਂ ਚੰਬੜੇ ਰਹੇ ਜੀ, ਇੱਥੇ ਟ੍ਰੇਨਾਂ ਵੀ ਘੇਰੀਆਂ, ਸਾਰਾ ਕੁਛ ਹੋਇਆ, ਸਾਡਾ ਸਾਰੇ ਮਸਲੇ ਹੱਲ ਹੋ ਗਏ। ਜੇ ਐਂ ਜੁੜ ਕੇ ਇਹ ਤੋਂ ਵੀ ਕੰਮ ਲੈ ਲਾਂਗੇ। ਹੁਣ ਆਪਣੇ ਕੋਲੇ ਦੋ ਹੋ ਗਏ ਡਬਲ ਇੰਜਣ ਦੀ ਸਰਕਾਰ, ਥੱਲੇ ਐਮਐਲਏ ਬਣਾ ਦਿਓ, ਤਾਹਾਂ ਮੰਤਰੀ ਹੈਗਾ, ਖਿੱਚੀ ਆਉਣਗੇ। ਡਬਲ ਕਰ ਦਿਓਗੇ, ਤੁਹਾਡਾ ਮਾਣ ਹੋਰ ਵੱਧ ਜੂ ਭਰਾਵੋ, ਨਹੀਂ ਫੇਰ ਅਸੀਂ ਨਾਲੀਆਂ ਮੰਗਦੇ ਰਹਿ ਜਾਂਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਮੈਨੂੰ ਤਾਂ ਟਾਈਮ ਨਹੀਂ ਖਰਾਬ ਕਰਨਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਉਣਾ ਹਲਕੇ 'ਚ, ਇਹਨਾਂ ਦੀ ਸਪੋਰਟ ਤੇ ਇਹਨਾਂ ਦੀ ਵੋਟ ਤੇ ਸਪੋਰਟ ਮੰਗਣ ਵਾਸਤੇ ਲੋਕਾਂ ਦੇ ਜੋ ਮਾਣ ਸਤਿਕਾਰ ਦੇ ਤੌਰ ਤੇ ਚੁਣੇ ਨੇ ਮੰਤਰੀ ਨੇ, ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ। ਆਪਾਂ ਟਾਈਮ ਛੇਤੀ ਇਹਨਾਂ ਦਾ ਨਹੀਂ ਉਹ ਕਰਨਾ। ਮੰਤਰੀ ਜੀ ਇੰਨਾ ਵਿਸ਼ਵਾਸ ਦਿਓ ਨਾ, ਜੋ ਟੀਮ ਹੈ ਸਾਡੀ ਤੁਹਾਡੇ ਨਾਲ ਐਨ ਅੜ ਕੇ ਖੜੀ ਆ। ਅਸੀਂ ਜੇ ਕੱਲ ਨੂੰ ਕੋਈ ਛੋਟਾ ਮੋਟਾ ਕੰਮ ਤੁਹਾਨੂੰ ਹੀ ਕਹਿਣਾ, ਕੱਲ ਨੂੰ ਤੁਸੀਂ ਕਹਿ ਦਿਓ ਅਕਾਲੀ ਹੋ, ਅਸੀਂ ਅਕਾਲੀ ਕਹਿ ਕੇ ਸਟੇਜ ਤੇ ਬੋਲੀ ਜਾਂਦੇ ਹਾਂ ਤੁਹਾਡੇ। ਮੈਂ ਆਓ ਕਾਂਗਰਸੀ ਬੈਠੇ ਨੇ, ਲਿਆਂਦੇ ਨੇ ਘੇਰ ਕੇ ਆ ਬੈਠੇ ਨੇ, ਉਹਦਾ ਉਹਦਾ ਹਸਬੈਂਡ ਵੀ ਬੈਠਾ ਹੈ। ਸੋ ਇਸ ਕਰਕੇ ਗੱਲ ਸੱਚੀ ਕਹਿਣੀ ਹੁੰਦੀ ਹੈ, ਚੌਕ 'ਚ ਕਹਿਣੀ ਹੁੰਦੀ ਹੈ, ਸੱਥ 'ਚ ਕਹਿਣੀ ਹੁੰਦੀ ਆ। ਅਸੀਂ ਬਾਦਲ ਸਾਹਿਬ ਨੂੰ ਵੀ ਇਹੀ ਕਹਿੰਦੇ ਹੁੰਦੇ ਸੀ ਵੀ ਜੇ ਸਾਨੂੰ ਨਾਲ ਰੱਖਣਾ ਕੰਮ ਕਰਦੇ, ਹੋਰ ਅਸੀਂ ਦੱਸੋ ਕੁਝ ਨਹੀਂ, ਫੀਮ ਅਸੀਂ ਨਹੀਂ ਵੇਚਣ ਲੱਗਣਾ, ਭੁੱਕੀ ਅਸੀਂ ਨਹੀਂ ਵੇਚਣੀ, ਸ਼ਰਾਬ ਅਸੀਂ ਨਹੀਂ ਵੰਡਣੀ, ਅਸੀਂ ਤੈਨੂੰ ਨਰੋਲ ਵੋਟਾਂ ਪਵਾਵਾਂਗੇ, ਅੜ ਕੇ ਪਵਾਵਾਂਗੇ। ਇਸ ਕਰਕੇ ਹੁਣ ਵੀ ਅੜ ਕੇ ਹੀ ਖੜਾਂਗੇ। ਸਾਡਾ ਕੋਈ ਗਰੁੱਪ 'ਚ ਫੋਟੋਆਂ ਪਾਈ ਜਾਵੇ, ਸਾਡੇ ਕੋਈ ਬਾਦਲ ਕੋਲੇ ਜਾ ਕੇ ਸ਼ਿਕਾਇਤ ਕਰੀ ਜਾਵੇ, ਸਾਡਾ ਕੈਂਡੀਡੇਟ ਨਹੀਂ ਤੇ ਫਿਰ ਸਾਡਾ ਦੋਹਤਾ ਖੜਾ, ਸਾਨੂੰ ਕੌਣ ਰੋਕ ਦੂ? ਸਾਨੂੰ ਤਾਂ ਕਿਸੇ ਦੀ ਪਰਵਾਹ ਨਹੀਂ। ਅੱਧ ਤੋਂ ਜ਼ਿਆਦਾ ਖੁੱਡੀ ਕਲਾਂ ਖੜੀ ਹੈ, ਹੰਡਿਆਇਆ ਆ ਗਿਆ ਵਿੱਚ, ਬੀਕਾ ਸੂਚ ਵਾਲੇ ਵਿਚਾਰੇ, ਇਹਨਾਂ ਦਾ ਤਾਂ ਅਸੀਂ ਪਹਿਲਾਂ ਵੀ ਨਹੀਂ ਦੇਣ ਦੇ ਸਕਦੇ, ਭਾਵੇਂ ਲੱਤ ਤੋਂ ਕੰਡਮ ਸੀ ਫਿਰ ਵੀ ਅੰਬਾਲੇ ਤੱਕ ਸਾਡੇ ਨਾਲ ਹੀ ਜਾਂਦੇ ਰਹੇ ਨੇ। ਇਸ ਕਰਕੇ ਆ ਜੱਗੀ ਸਾਡਾ ਆਪਦਾ ਜਵਾਕ ਹੈ, ਸਰਪੰਚ ਬਣ ਗਿਆ, ਭੈਣਾਂ ਮੈਂਬਰ ਬਣ ਗਈਆਂ। ਜੁੜ ਕੇ ਭਰਾਵੋ ਇੱਕ ਲੜੀ ਬਣਾ ਕੇ, ਚੇਨ ਬਣਾ ਕੇ ਆਪਾਂ ਇਹਨਾਂ ਤੋਂ ਪੈਸੇ ਲੈ ਲਈਏ, ਕੰਮ ਕਰਾ ਲਈਏ, ਨਾਲੀਆਂ ਬਣ ਜਾਣ, ਆਪੇ ਆਮ ਆਦਮੀ ਆਮ ਆਦਮੀ ਕਰਦੇ ਹੀ ਫਿਰਾਂਗੇ ਵੀ ਆਹ ਸੁਣ ਲਈ ਆਮ ਆਦਮੀ ਦੀ। ਇਸ ਕਰਕੇ ਆਪਾਂ ਚਾਹੁੰਦੇ ਆ ਪਹਿਲਾਂ ਨਾਗਰਿਕ ਬਣਾਤਾ ਆਪਾਂ ਨੂੰ, ਊਂ ਚਾਹੇ ਰੋਜ਼ ਪਾਉਂਦੇ ਸੀ ਵੋਟਾਂ ਪਾਈ ਜਾਂਦੇ, ਆਪਾਂ ਤਾਂ ਝਾਕ ਕੇ ਮੁੜ ਆਉਂਦੇ ਸੀ ਪੋਲਿੰਗ ਦੇ ਆਲੇ ਦੁਆਲੇ, ਆਪਣੀ ਵੋਟ ਹੀ ਨਹੀਂ। ਇਸ ਕਰਕੇ ਤੁਹਾਡਾ ਧੰਨਵਾਦ ਪਹਿਲਾਂ ਵੋਟਾਂ ਬਣਾਉਣ ਦਾ। ਮਾਸਟਰ ਹਰਦੇਵ ਸਿੰਘ ਜੀ ਖੜੇ ਨੇ, ਚੋਰੀ ਹੋ ਗਈ ਇਹਨਾਂ ਦੇ ਘਰੇ ਆ ਪਿਛਲੇ ਦਿਨੇ, ਸ਼ਾਇਦ ਮੰਤਰੀ ਜੀ ਦੇ ਵੀ ਧਿਆਨ ਚ ਹੋਊ। ਮੈਂ ਚੌਂਕੀ ਇੰਚਾਰਜ ਨੂੰ ਕਿਹਾ ਜਿੱਥੇ ਸਾਨੂੰ ਲਿਜਾਣਾ ਹੈ, ਜਿੱਥੇ ਕਿਤੇ ਕਰਨਾ, ਪਰ ਚੋਰੀ ਨਿਕਲਣੀ ਚਾਹੀਦੀ ਹੈ ਮਾਸਟਰ ਜੀ ਦੀ। ਕੱਢੀ ਤੁਹਾਡੀ ਸਰਕਾਰ ਦੇ ਮੁਲਾਜ਼ਮਾਂ ਨੇ, ਤੁਹਾਡਾ ਇਹ ਵੀ ਧੰਨਵਾਦ, ਨਹੀਂ ਚੋਰੀ ਮੁੜਦੀ ਨਹੀਂ ਹੁੰਦੀ। ਉਹਨਾਂ ਦਾ ਸੋਨਾ ਸਾਰਾ ਕੁਝ ਬੰਦੇ ਸਾਰੇ ਲਿਆ ਕੇ ਪੇਸ਼ ਕਰਤੇ। ਉਹਦਾ ਵਿਚਾਰਾ ਮਾਸਟਰ ਜੀ ਹੱਥ ਬੰਨ੍ਹ ਕੇ ਕਹਿਣ ਵਾਲਾ ਵੀ ਯਾਰ ਮੈਂ ਤੁਹਾਡਾ ਕੀ ਮਾੜਾ ਕਰਤਾ ਸੀ, ਮੇਰੇ ਘਰੀ ਕਿਉਂ ਚੋਰੀ ਕੀਤੀ? ਮੈਂ ਕਿਹਾ ਜੀ ਜੇ ਚੋਰ ਮਹਾਰਾਜ ਨੂੰ ਇਹ ਕਹੇ ਮਹਾਰਾਜ ਜੀ ਚੋਰੀ ਤੁਸੀਂ ਕੀਤੀ ਆ, ਚੋਰ ਨਹੀਂ ਮੰਨਦਾ ਹੁੰਦਾ। ਇਸ ਕਰਕੇ ਭਰਾਵੋ ਆਪਾਂ ਪ੍ਰੇਮ ਪਿਆਰ ਨਾਲ ਸਾਰਿਆਂ ਨੇ ਭੈਣਾਂ ਭਰਾਵਾਂ ਵਾਂਗੂ ਇਹਨਾਂ ਨੂੰ ਵੋਟਾਂ ਪਾਉਣੀਆਂ ਨੇ। ਹੁਣ ਮੈਂ ਮੰਤਰੀ ਦਾ ਜ਼ਿਆਦਾ ਟਾਈਮ ਨਹੀਂ ਮਾਫ ਕਰਨਾ, ਮੈਂ ਤਾਂ ਬੋਲਣਾ ਵੀ ਨਹੀਂ ਸੀ ਚਾਹੁੰਦਾ, ਧੱਕੇ ਨਾਲ ਹੀ ਬੁਲਾ ਹੀ ਦਿੱਤਾ ਇਹਨਾਂ ਨੇ। ਤੁਹਾਡਾ ਫੇਰ ਪਿੰਡ ਦੇ ਤੌਰ ਤੇ ਭਾਈ ਜਕਾਰਾ ਬੁਲਾ ਕੇ ਸਾਰੇ ਸਵਾਗਤ ਕਰੀਏ ਇਹਨਾਂ ਦਾ ਖੜੇ ਹੋਣ ਤੇ ਬੋਲਣ ਤੇ।
ਬੋਲੇ ਸੋ ਨਿਹਾਲ।